ਬੈਂਸ ਸਾਹਿਬ, 500 ਮੁੰਡਾ, 500 ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ।
ਹਾਂਜੀ।
ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੁਸੀਂ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਪਹਿਲਾਂ ਇੱਕ ਮਿੰਟ, ਇੱਕ ਮਿੰਟ
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ।
ਪਹਿਲਾਂ ਇਹ ਸਾਹਿਬ, ਇੱਕ ਮਿੰਟ, ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਬੋਲਣ ਦਿਓ ਜਿਹੜਾ ਸਵਾਲ ਇਹਨਾਂ ਨੇ ਮੈਨੂੰ ਕਰਿਆ। ਨਹੀਂ
ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ ਨਹੀਂ,
ਬੈਂਸ ਸਾਹਿਬ,
ਤੂੰ ਪੰਜਾਬ ਦੇ ਯੂਥ
ਮੰਡੀਰ ਸ਼ਬਦ ਜਦੋਂ,
ਬੈਂਸ ਸਾਹਿਬ,
ਨੂੰ, ਪਹਿਲਾਂ ਸੁਣ ਮੇਰੀ ਗੱਲ।
ਅੱਛਾ ਜੀ,
ਬੈਂਸ ਸਾਹਿਬ, ਬੈਂਸ, ਇੱਕ ਮਿੰਟ, ਮੈਂ ਤੁਹਾਨੂੰ
ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ
ਹਾਂਜੀ
ਦੱਸਦੀ ਹਾਂ ਗੱਲ ਕੀ ਹੋਈ।
ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ। ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ, ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
ਹਾਂਜੀ ਹਾਂਜੀ ਹਾਂਜੀ। ਜਿਹੜਾ ਹੁੱਲੜਪੁਣਾ ਕਰਦਾ ਉਹਨੂੰ ਕੀ ਕਵਾਂਗੇ ਆਪਾਂ? ਹੂੰ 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 15-15 ਸਾਲ ਦੇ ਮੁੰਡਿਆਂ ਨੂੰ ਆਪਾਂ ਇੱਥੇ ਬੁਲਾ ਕੇ ਲੈਂਡ ਪੂਲਿੰਗ ਕੀ
ਫਿਰ ਤਾਂ ਕੀ ਹੋ ਗਿਆ?
ਇਹਨਾਂ ਨੇ ਬੁਲਾਏ ਨੇ
ਤਾਂ
ਕਰਨੇ ਆ?
ਉਹ, ਇਹਨਾਂ ਨੇ ਬੁਲਾਏ
ਕੀ ਹੋ ਗਿਆ ਫਿਰ?
ਹਾਂਜੀ,
ਨੇ ਉਹ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਗੱਲ ਕਰ ਲਵਾਂ।
ਕਿਹਾ ਸੀ
ਹਾਂਜੀ,
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਬੈਂਸ ਉਹਨਾਂ ਨੇ ਬੁਲਾਏ ਨੇ, ਮੈਂ ਸਵਾਲ ਕਰਦੀ ਹਾਂ
ਅੱਛਾ ਜੀ,
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, ਗਲਤ, ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ, ਅਸੀਂ ਇੱਜ਼ਤ ਕਰਕੇ ਗੱਲ ਕਰ, ਤੁਸੀਂ ਤੂੰ ਤੂੰ ਕਰਕੇ ਗੱਲ ਕਰਦੇ ਪਏ ਹੈਗੇ ਹੋ।
ਅਸੀਂ ਓਨੀ ਸ਼ਾਲੀਨਤਾ ਨਾਲ ਜਵਾਬ ਦਵਾਂਗੇ। ਨਹੀਂ ਫਿਰ ਗੱਲ ਛੋਟੇ ਵੀਰ ਗੱਲ ਗਲਤ ਨਾ ਕਰ,
ਤੁਸੀਂ ਇੱਜ਼ਤ ਨਹੀਂ, ਤੁਸੀਂ
ਨਹੀਂ ਨਹੀਂ ਨਹੀਂ,
ਸਹੀ
ਤਾਂ ਇਹ
ਅਸੀਂ ਸਾਡਾ ਕੰਮ ਹੈ ਤੁਹਾਨੂੰ ਸਵਾਲ ਕਰਨਾ।
ਗੱਲ ਕਰ। ਫਿਰ ਮੰਡੀਰ ਕਿਉਂ ਕਵੇਂ?
ਨਹੀਂ, ਜਿਹੜਾ ਹੁੱਲੜ ਬਣੂ ਤੁਸੀਂ ਕੀ ਕਰਦੇ ਹੋ?
ਮੰਡੀਰ ਕਿਉਂ ਕਵੇਂ? ਗਲਤ, ਗਲਤ।
ਤੁਸੀਂ ਕੀ ਕਹੋਗੇ ਜਿਹੜਾ ਹੁੱਲੜਪੁਣਾ ਕਰਦੇ ਨੇ?
ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ।
ਇੱਥੇ ਹੁਣੇ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਮੈਂ ਕਾਂਗਰਸ ਪਾਰਟੀ ਦੇ ਨਾਲ ਆਇਆ ਵਾਂ, ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ।
ਇੱਕ ਮਿੰਟ ਜੀ ਬੈਂਸ ਸਾਹਿਬ, ਮੇਰੀ ਗੱਲ ਸੁਣੋ,
ਹੁਣ ਤੁਸੀਂ ਦੱਸੋ ਕੀ ਕਹਿਣਾ
ਹਾਂ ਭੈਣੇ,
ਮੇਰੀ ਗੱਲ ਸੁਣੋ।
ਚਾਹੋਗੇ?
ਇੱਕ ਮਿੰਟ ਉਹ ਸੁਣ ਲੈਣ।
ਇਹਨਾਂ ਨੇ ਕਿਹਾ ਅਸੀਂ ਚੋਰ ਫੜੇ, ਇਹਨਾਂ ਨੇ ਕਿਹਾ ਵੀ ਇਹ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ, ਕਹਿੰਦੇ ਤੇ ਬੈਂਸ ਉਹਨਾਂ ਨੇ ਬੁਲਾਏ ਨੇ ਚੋਰ। ਮੈਂ ਕੀ ਕਹਿਣਾ ਚਾਹੁੰਦਾ ਤੂੰ ਇਹ ਲਵ ਇਹ ਲਵ।
ਮੇਰੇ ਕੋਲ ਬਾਈਟਾਂ ਨੇ ਜੀ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ।
ਹਾਂ, ਮੇਰੇ ਕੋਲ ਵੀ ਸਬੂਤ ਆ ਸਾਰੇ ਪਤਾ।
ਮੈਂ ਚਲਾਉਂਗਾ ਨਾਲ, ਮੈਂ ਚਲਾਉਂਗਾ ਨਾਲ, ਚਲਾਉਂਗਾ ਨਾਲ।
ਮੈਂ ਕਹਿਣ ਨੂੰ ਤਿਆਰ ਆ, ਤੂੰ ਇਹ ਗੱਲ ਕਹੀ ਆ ਵੀ ਬੈਂਸ ਹੁਣ ਕਿਹੜੇ ਸਵਾਲ ਨੇ,
ਬੈਂਸ ਸਾਹਿਬ,
ਹਾਂਜੀ,
ਤੁਸੀਂ ਐਵੇਂ ਬਦਨਾਮ ਕਰਨ ਲੱਗੇ
500 ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ। ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੁਸੀਂ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਪਹਿਲਾਂ ਇੱਕ ਮਿੰਟ, ਇੱਕ ਮਿੰਟ
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ।
ਪਹਿਲਾਂ ਇਹ ਸਾਹਿਬ, ਇੱਕ ਮਿੰਟ, ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਬੋਲਣ ਦਿਓ ਜਿਹੜਾ ਸਵਾਲ ਇਹਨਾਂ ਨੇ ਮੈਨੂੰ ਕਰਿਆ। ਨਹੀਂ
ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ ਨਹੀਂ,
ਬੈਂਸ ਸਾਹਿਬ,
ਤੂੰ ਪੰਜਾਬ ਦੇ ਯੂਥ
ਮੰਡੀਰ ਸ਼ਬਦ ਜਦੋਂ,
ਬੈਂਸ ਸਾਹਿਬ,
ਨੂੰ, ਪਹਿਲਾਂ ਸੁਣ ਮੇਰੀ ਗੱਲ।
ਅੱਛਾ ਜੀ,
ਬੈਂਸ ਸਾਹਿਬ, ਬੈਂਸ, ਇੱਕ ਮਿੰਟ, ਮੈਂ ਤੁਹਾਨੂੰ
ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ
ਹਾਂਜੀ
ਦੱਸਦੀ ਹਾਂ ਗੱਲ ਕੀ ਹੋਈ।
ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ। ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ, ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
ਹਾਂਜੀ ਹਾਂਜੀ ਹਾਂਜੀ। ਜਿਹੜਾ ਹੁੱਲੜਪੁਣਾ ਕਰਦਾ ਉਹਨੂੰ ਕੀ ਕਵਾਂਗੇ ਆਪਾਂ? ਹੂੰ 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 15-15 ਸਾਲ ਦੇ ਮੁੰਡਿਆਂ ਨੂੰ ਆਪਾਂ ਇੱਥੇ ਬੁਲਾ ਕੇ ਲੈਂਡ ਪੂਲਿੰਗ ਕੀ
ਫਿਰ ਤਾਂ ਕੀ ਹੋ ਗਿਆ?
ਇਹਨਾਂ ਨੇ ਬੁਲਾਏ ਨੇ
ਤਾਂ
ਕਰਨੇ ਆ?
ਉਹ, ਇਹਨਾਂ ਨੇ ਬੁਲਾਏ
ਕੀ ਹੋ ਗਿਆ ਫਿਰ?
ਹਾਂਜੀ,
ਨੇ ਉਹ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਗੱਲ ਕਰ ਲਵਾਂ।
ਕਿਹਾ ਸੀ
ਹਾਂਜੀ,
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਬੈਂਸ ਉਹਨਾਂ ਨੇ ਬੁਲਾਏ ਨੇ, ਮੈਂ ਸਵਾਲ ਕਰਦੀ ਹਾਂ
ਅੱਛਾ ਜੀ,
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, ਗਲਤ, ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ।
ਅਸੀਂ ਉਨੀ ਸ਼ਾਲੀਨਤਾ ਨਾਲ ਜਵਾਬ ਦਵਾਂਗੇ।
ਅਸੀਂ ਇੱਜ਼ਤ ਕਰਕੇ ਗੱਲ ਕਰ, ਤੁਸੀਂ ਤੂੰ ਤੂੰ ਕਰਕੇ ਗੱਲ ਕਰਦੇ ਪਏ ਹੈਗੇ ਹੋ।
ਨਹੀਂ, ਫਿਰ ਗੱਲ ਛੋਟੇ ਵੀਰ, ਗੱਲ ਗਲਤ ਨਾ ਕਰ,
ਤੁਸੀਂ ਇੱਜ਼ਤ ਨਹੀਂ, ਤੁਸੀਂ
ਨਹੀਂ,
ਸਹੀ
ਤਾਂ ਇਹ
ਅਸੀਂ ਸਾਡਾ ਕੰਮ ਹੈ ਤੁਹਾਨੂੰ ਸਵਾਲ ਕਰਨਾ।
ਗੱਲ ਕਰ। ਫਿਰ ਮੰਡੀਰ ਕਿਉਂ ਕਵੇਂ?
ਨਹੀਂ, ਜਿਹੜਾ ਹੁੱਲੜਪੁਣਾ ਤੁਸੀਂ ਕੀ ਕਰਦੇ ਹੋ?
ਮੰਡੀਰ ਕਿਉਂ ਕਵੇਂ? ਗਲਤ ਗਲਤ।
ਤੁਸੀਂ ਕੀ ਕਹੋਗੇ ਜਿਹੜਾ ਹੁੱਲੜਪੁਣਾ ਕਰਦੇ ਨੇ?
ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ।
ਇੱਥੇ ਹੁਣੇ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਮੈਂ ਕਾਂਗਰਸ ਪਾਰਟੀ ਦੇ ਨਾਲ ਆਇਆ ਵਾਂ, ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ।
ਇੱਕ ਮਿੰਟ ਜੀ ਬੈਂਸ ਸਾਹਿਬ, ਮੇਰੀ ਗੱਲ ਸੁਣੋ,
ਹੁਣ ਤੁਸੀਂ ਦੱਸੋ ਕੀ ਕਹਿਣਾ
ਹਾਂ ਭੈਣੇ,
ਮੇਰੀ ਗੱਲ ਸੁਣੋ।
ਚਾਹੋਗੇ?
ਇੱਕ ਮਿੰਟ, ਉਹ ਸੁਣ ਲੈਣ।
ਇਹਨਾਂ ਨੇ ਕਿਹਾ ਅਸੀਂ ਚੋਰ ਫੜੇ। ਇਹਨਾਂ ਨੇ ਕਿਹਾ ਵੀ ਇਹ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ। ਕਹਿੰਦੇ ਤੇ ਬੈਂਸ ਉਹਨਾਂ ਨੇ ਬੁਲਾਏ ਨੇ ਚੋਰ। ਮੈਂ ਕੀ ਕਹਿਣਾ ਚਾਹੁੰਦਾ ਤੂੰ?
ਮੇਰੇ ਕੋਲ ਬਾਈਟਾਂ ਨੇ ਜੀ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ।
ਇਹ ਲਵ ਇਹ ਲਵ। ਹਾਂ, ਮੇਰੇ ਕੋਲ ਵੀ ਸਬੂਤ ਆ ਸਾਰੇ ਪਤਾ।
ਮੈਂ ਚਲਾਉਂਗਾ ਨਾਲ, ਮੈਂ ਚਲਾਉਂਗਾ ਨਾਲ, ਚਲਾਉਂਗਾ ਨਾਲ।
ਮੈਂ ਕਹਿਣ ਨੂੰ ਤਿਆਰ ਆ, ਤੂੰ ਇਹ ਗੱਲ ਕਹੀ ਆ ਵੀ ਬੈਂਸ।